ਅਰਜਨ ਢਿੱਲੋ ਨੇ ਕੀਤਾ ਵੱਡਾ ਐਲਾਨ ਰਾਜਵੀਰ ਜਵੰਦਾ ਦੀ ਬੇਟੀ ਲਈ। ਇਹਨਾਂ ਗੱਲਾਂ ਕਰਕੇ ਅਰਜਨ ਢਿੱਲੋ ਬਾਕੀ ਸਾਰਿਆਂ ਸਿੰਗਰਾਂ ਤੋਂ ਏ ਅਲੱਗ। ਰਾਜਵੀਰ ਦੇ ਸਾਰੇ ਦੋਸਤਾਂ ਨੂੰ ਪਿੱਛੇ ਛੱਡਿਆ ਅਰਜਨ ਢਿੱਲੋ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਹਰ ਦਿਨ ਲੈ ਕੇ ਆਉਂਦੇ ਹਾਂ ਉਹ ਖਬਰਾਂ ਜੋ ਸਿਰਫ ਤਾਜ਼ਾ ਹੀ ਨਹੀਂ ਸਗੋਂ ਦਿਲ ਨੂੰ ਛੂਹ ਜਾਣ ਵਾਲੀਆਂ ਹੁੰਦੀਆਂ ਨੇ। ਦੋਸਤੋ, ਅੱਜ ਦੀ ਖਬਰ ਸਿਰਫ ਇੱਕ ਅਪਡੇਟ ਨਹੀਂ, ਇਹ ਹੈ ਇੱਕ ਜਜ਼ਬਾਤ, ਇੱਕ ਯਾਦ ਤੇ ਇੱਕ ਪਿਆਰ ਦਾ ਤਰੀਕਾ ਏ। ਗੱਲ ਹੋ ਰਹੀ ਹੈ ਪੰਜਾਬੀ ਮਿਊਜ਼ਿਕ ਦੇ ਸੁਪਰਸਟਾਰ ਅਰਜਨ ਢਿੱਲੋ ਦੀ, ਜਿਸ ਨੇ ਕੀਤਾ ਇੱਕ ਐਸਾ ਐਲਾਨ ਜਿਸ ਨੇ ਰਾਜਵੀਰ ਜਵੰਦਾ ਦੇ ਚਾਹਣ ਵਾਲਿਆਂ ਦੀਆਂ ਅੱਖਾਂ ਭਰ ਦਿੱਤੀਆਂ। ਅਰਜਨ ਢਿੱਲੋ ਨੇ ਆਪਣੇ ਇੱਕ ਪ੍ਰੋਗਰਾਮ ਦੌਰਾਨ ਕਿਹਾ, ਰਾਜਵੀਰ ਸਿਰਫ ਸਾਡਾ ਦੋਸਤ ਨਹੀਂ ਸੀ, ਉਹ ਸਾਡਾ ਮਾਣ ਸੀ। ਉਸਨੇ ਸਾਨੂੰ ਸਿਖਾਇਆ ਕਿ ਕਿਵੇਂ ਪਿੰਡ ਦੀ ਮਿੱਟੀ ਨਾਲ ਜੁੜ ਕੇ ਵੀ ਦੁਨੀਆ ਦੇ ਸਟੇਜ ਤੱਕ ਪਹੁੰਚਿਆ ਜਾ ਸਕਦਾ ਏ। ਅਤੇ ਫਿਰ ਉਸਨੇ ਸਭ ਦੇ ਸਾਹਮਣੇ ਕੀਤਾ ਵੱਡਾ ਐਲਾਨ। ਉਸਦਾ ਅਗਲਾ ਗਾਣਾ, ਜਿਸ ਤੇ ਉਹ ਬਹੁਤ ਸਮੇਂ ਤੋਂ ਕੰਮ ਕਰ ਰਿਹਾ ਸੀ, ਹੁਣ ਉਹ ਰਾਜਵੀਰ ਜਵੰਦਾ ਦੀ ਬੇਟੀ ਅਮਾਨਤ ਕੌਰ ਨੂੰ ਸਮਰਪਿਤ ਕਰੇਗਾ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਖਬਰਾਂ ਮੁਤਾਬਕ ਅਰਜਨ ਢਿੱਲੋ ਨੇ ਅਮਾਨਤ ਕੌਰ ਨੂੰ ਆਪਣੀ ਆਉਣ ਵਾਲੀ ਮਿਊਜ਼ਿਕ ਵੀਡੀਓ ਵਿੱਚ ਫੀਚਰ ਕਰਨ ਦੀ ਪੇਸ਼ਕਸ਼ ਵੀ ਕੀਤੀ ਏ। ਉਹ ਚਾਹੁੰਦਾ ਹੈ ਕਿ ਰਾਜਵੀਰ ਦੀ ਵਿਰਾਸਤ ਉਸ ਦੀ ਬੇਟੀ ਰਾਹੀਂ ਅੱਗੇ ਵਧੇ, ਤਾਂ ਜੋ ਪੂਰਾ ਪੰਜਾਬ ਇਹ ਵੇਖ ਸਕੇ ਕਿ ਕਿਵੇਂ ਇੱਕ ਗਾਇਕ ਦੀ ਰੂਹ ਆਪਣੀ ਧੀ ਰਾਹੀਂ ਫਿਰ ਜਿੰਦਾ ਰਹਿੰਦੀ ਏ। ਅਰਜਨ ਨੇ ਇਹ ਵੀ ਕਿਹਾ, ਰਾਜਵੀਰ ਨੇ ਮੈਨੂੰ ਹਮੇਸ਼ਾ ਦੱਸਿਆ ਸੀ ਕਿ ਮਿਊਜ਼ਿਕ ਸਿਰਫ ਗਾਣਿਆਂ ਦਾ ਸਫ਼ਰ ਨਹੀਂ, ਇਹ ਲੋਕਾਂ ਦੇ ਦਿਲ ਨਾਲ ਜੁੜਨ ਦਾ ਸਾਧਨ ਏ। ਉਸ ਦਾ ਸਫ਼ਰ ਮੁੱਕਿਆ ਨਹੀਂ, ਉਹ ਅਮਾਨਤ ਰਾਹੀਂ ਜਾਰੀ ਰਹੇਗਾ। ਇਸ ਐਲਾਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਭਾਵੁਕਤਾ ਦਾ ਮਾਹੌਲ ਬਣ ਗਿਆ। ਫੈਨਾਂ ਨੇ ਕਮੈਂਟ 'ਚ ਲਿਖਿਆ, ਇਹ ਹੈ ਅਸਲੀ ਯਾਰਾਨਾ, ਜਿੱਥੇ ਦੋਸਤਾਂ ਦੀ ਯਾਦ ਨੂੰ ਪਿਆਰ ਨਾਲ ਜਿਉਂਦਾ ਰੱਖਿਆ ਜਾਂਦਾ ਏ। ਅਰਜਨ ਢਿੱਲੋ ਨੇ ਦਿਲ ਜਿੱਤ ਲਿਆ, ਰਾਜਵੀਰ ਜਵੰਦਾ ਹਮੇਸ਼ਾ ਜਿੰਦਾ ਰਹੇਗਾ। ਦੋਸਤੋ, ਜੇ ਇਹ ਪ੍ਰੋਜੈਕਟ ਸੱਚਮੁੱਚ ਹੁੰਦਾ ਏ ਤਾਂ ਇਹ ਪੰਜਾਬੀ ਸੰਗੀਤ ਜਗਤ ਦਾ ਸਭ ਤੋਂ ਭਾਵੁਕ ਤੇ ਇਤਿਹਾਸਕ ਮੋਮੈਂਟ ਹੋਵੇਗਾ। ਸੋਚੋ, ਜੇ ਅਮਾਨਤ ਕੌਰ ਉਸ ਵੀਡੀਓ 'ਚ ਆਪਣੇ ਪਿਤਾ ਦੀ ਤਸਵੀਰ ਹੱਥ 'ਚ ਫੜ ਕੇ ਖੜੀ ਹੋਵੇ, ਕੀ ਦ੍ਰਿਸ਼ ਹੋਵੇਗਾ? ਇੱਕ ਪਾਸੇ ਰਾਜਵੀਰ ਦੀ ਆਵਾਜ਼ ਦੀ ਯਾਦ ਤੇ ਦੂਜੇ ਪਾਸੇ ਉਸ ਦੀ ਬੇਟੀ ਦੀ ਮੌਜੂਦਗੀ। ਇਹ ਪਲ ਸਿਰਫ ਮਿਊਜ਼ਿਕ ਲਈ ਨਹੀਂ, ਇਤਿਹਾਸ ਬਣ ਜਾਵੇਗਾ। ਆਖਿਰ ਵਿੱਚ ਦੋਸਤੋ, ਇੱਕ ਗੱਲ ਸਪਸ਼ਟ ਹੈ, ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ, ਪਰ ਉਸ ਦੀ ਕਲਾ, ਉਸ ਦਾ ਪਿਆਰ ਤੇ ਹੁਣ ਉਸ ਦੀ ਬੇਟੀ ਰਾਹੀਂ ਉਸ ਦੀ ਰੂਹ ਹਮੇਸ਼ਾ ਸਾਡੇ ਨਾਲ ਰਹੇਗੀ। ਕਮੈਂਟ ਕਰਕੇ ਦੱਸੋ ਤੁਸੀਂ ਕੀ ਸੋਚਦੇ ਹੋ ਅਰਜਨ ਢਿੱਲੋ ਦੇ ਇਸ ਭਾਵੁਕ ਫੈਸਲੇ ਬਾਰੇ? ਕੀ ਇਹ ਨਹੀਂ ਸੱਚੀ ਯਾਦ ਦਾ ਸਭ ਤੋਂ ਸੋਹਣਾ ਰੂਪ? ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਅਤੇ ਮਿਲਦੇ ਹਾਂ ਨਵੀਂ ਅਪਡੇਟ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।